ਇਤਿਹਾਸਿਕ ਦਿਨ ਤੇ ਜਿਹੜਾ ਆਪਣੇ ਆਪ ਦੇ ਵਿੱਚ ਇੰਪੋਰਟੈਂਟ ਆ, ਤੇ ਤੁਸੀਂ ਬੜੇ ਹੁੰਮ ਹੁਮਾ ਕੇ ਇੱਥੇ ਪਹੁੰਚੇ ਹੋ ਔਰ ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਆ ਔਰ ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ ਔਰ ਆਪ ਸਭ ਨੂੰ ਫਤਿਹ ਬੁਲਾਉਣੇ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਇਸ ਵੇਲੇ ਹਮੇਸ਼ਾ ਇੱਕ ਆਮ ਆਦਮੀ ਪਾਰਟੀ ਜਿਹਨੂੰ ਅਸੀਂ ਇਸ ਤਰੀਕੇ ਨਾਲ ਮੰਨ ਕੇ ਚੱਲਦੇ ਹਾਂ ਕਿ ਜਿੱਥੇ ਆਮ ਇੱਕ ਵਰਕਰ ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਆ, ਇਹ ਗੱਲ ਨੂੰ ਸਿਰਫ ਕਿਹਾ ਹੀ ਨਹੀਂ ਜਾਂਦਾ, ਇਸ ਗੱਲ ਨੂੰ ਲਾਗੂ ਵੀ ਕੀਤਾ ਜਾਂਦਾ। ਕਿਉਂਕਿ ਇਸ ਵਾਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੁਹਾਡੇ ਸਾਹਮਣੇ ਬੈਠੇ ਨੇ ਡੱਬਵਾਲੀ ਤੋਂ ਕੁਲਦੀਪ ਕਦਰਾਣਾ ਜੀ, ਜਿਹੜੇ ਮੈਂ ਇੱਕ ਗੱਲ ਜਾਣਦੀ ਆ ਕਿ ਜਿਨ੍ਹਾਂ ਨੇ ਦਿਨ ਰਾਤ ਕਰਕੇ ਮਿਹਨਤ ਕੀਤੀ ਆ, ਭਾਵੇਂ ਉਹ ਪੰਜਾਬ ਦੀਆਂ ਇਲੈਕਸ਼ਨਾਂ ਹੋਣ, ਭਾਵੇਂ ਕਿਸੇ ਇਹਨਾਂ ਨੂੰ ਹੋਰ ਸਟੇਟ ਭੇਜਣਾ ਪੈਂਦਾ, ਭਾਵੇਂ ਉਹ ਹਰਿਆਣੇ ਦੇ ਵਿੱਚ ਜਿੱਥੇ ਵੀ ਡਿਊਟੀ ਲੱਗਦੀ ਸੀ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਔਰ ਇਸ ਗੱਲ ਦੀ ਆਪ ਸਭ ਨੂੰ ਮੈਂ ਮੁਬਾਰਕਬਾਦ ਦਿੰਦੀ ਆ, ਕਿਉਂਕਿ ਇਸ ਤੋਂ ਪਹਿਲਾਂ ਦੇਖੋ ਮੈਨੂੰ ਨਹੀਂ ਪਤਾ ਸੀ ਕਿ ਡੱਬਵਾਲੀ ਦਾ ਕੀ ਮਾਹੌਲ ਹੋਣਾਗਾ। ਮੇਰੀ ਡਿਊਟੀ ਹਿਸਾਰ ਲੱਗਦੀ ਰਹੀ ਹੈ, ਹਿਸਾਰ ਲੋਕ ਸਭਾ ਦੇ ਵਿੱਚ, ਪਰ ਅੱਜ ਮੇਰੀ ਡਿਊਟੀ ਇਹਨਾਂ ਦੇ ਨਾਲ ਲੱਗੀ ਤਾਂ ਜਦੋਂ ਤੋਂ ਰੋਡ ਸ਼ੋਅ ਚੱਲਿਆ ਨਾ, ਜਿੰਨੀਆਂ ਦੁਕਾਨਾਂ ਕੋਲ ਦੀ ਲੰਘਦੇ ਹੋਏ ਜਿੰਨੇ ਵੀਰ ਭਾਈ ਭੈਣ ਭਾਈ ਰਸਤੇ 'ਚ ਮਿਲੇ ਨੇ, ਸਾਰਿਆਂ ਦਾ ਇੱਕ ਦੱਬ ਕੇ ਹੁੰਗਾਰਾ ਸੀ ਵੀ ਵੋਟਾਂ ਅਸੀਂ ਝਾੜੂ ਨੂੰ ਪਾਵਾਂਗੇ। ਇਹ ਮੈਨੂੰ ਪਹਿਲਾਂ ਕਿਤੇ ਨਾ ਕਿਤੇ ਲੱਗਦਾ ਸੀਗਾ ਵੀ ਪਤਾ ਨਹੀਂ ਡੱਬਵਾਲੀ ਦਾ ਕੀ ਮਾਹੌਲ ਹੋਊਗਾ, ਕਿਉਂਕਿ ਮੈਂ ਤਾਂ ਹਿਸਾਰ ਦਾ ਦੇਖਿਆ ਸੀ। ਸੋ ਮੇਰੀ ਸਾਰੇ ਮੇਰੇ ਬਜ਼ੁਰਗਾਂ ਨੂੰ, ਵੀਰਾਂ ਨੂੰ, ਆਪ ਸਭ ਨੂੰ ਬੇਨਤੀ ਆ ਕਿ ਦੱਬ ਕੇ ਜਿਵੇਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਤੁਹਾਡੇ ਸਾਰਿਆਂ ਦਾ ਉਸ ਸਰਕਾਰ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ, ਬਹੁਤ ਵੱਡਾ ਯੋਗਦਾਨ ਰਿਹਾ। ਮੈਂ ਦਿਲੋਂ ਧੰਨਵਾਦੀ ਆ ਕਿਉਂਕਿ ਸਾਡੇ ਸਾਰਿਆਂ ਦੀ ਰਿਸ਼ਤੇਦਾਰੀਆਂ ਸਾਂਝੀਆਂ ਨੇ, ਸਾਡੇ ਸਾਰਿਆਂ ਦੇ ਪਰਿਵਾਰ ਸਾਂਝੇ ਨੇ, ਇੱਕ ਦੂਜੇ ਨਾਲ ਮਿਲਣਾ ਗਿਲਣਾ, ਬਾਰਡਰ ਏਰੀਆ ਪੈ ਜਾਂਦਾ ਜਿੱਥੇ ਸਾਡੀ ਸਾਂਝ ਜਿਹੜੀ ਆ ਉਹ ਸਾਰਿਆਂ ਦੀ ਇੱਕੋ ਜਿਹੀ ਆ। ਸੋ ਹੁਣ ਵੀ ਮੈਂ ਪੰਜਾਬ ਦੇ ਲੋਕ ਜਿਹੜੇ ਮੇਰੇ ਹੋਣਗੇ ਉਹਨਾਂ ਨੂੰ ਵੀ ਬੇਨਤੀ ਕਰੂੰਗੀ, ਜਿੰਨੇ ਕੁ ਭੈਣ ਭਾਈ ਇੱਥੇ ਪਹੁੰਚੇ ਉਹਨਾਂ ਨੂੰ ਵੀ ਬੇਨਤੀ ਕਰਦੀ ਹਾਂ, ਔਰ ਆਪ ਸਭ ਨੂੰ ਮੇਰੀ ਦੇਖੋ ਹੱਥ ਜੋੜ ਕੇ ਬੇਨਤੀ ਆ ਕਿ ਬਹੁਤ ਸੋਹਣਾ ਮੌਕਾ ਤੁਹਾਨੂੰ ਮਿਲਿਆ ਤੇ ਦੱਬ ਕੇ ਤੁਸੀਂ ਸਾਰਾ ਜ਼ੋਰ ਲਾ ਦਿਓ, ਵੋਟਾਂ ਐਤਕੀ ਝਾੜੂ ਨੂੰ ਪਵਾ ਦਿਓ। ਪਵਾ ਦੋਗੇ? ਦੱਬ ਕੇ ਹੱਥ ਖੜੇ ਕਰਕੇ ਦੱਸੋ। aamaadmiparty ਜਿੰਦਾਬਾਦ, ਇਨਕਲਾਬ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।